ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਜੋ ਕਹਿੰਦੇ ਆ ਵੀ ਕਦੇ ਵੀ ਸੁੱਖ ਦਾ ਸਾਹ ਨਹੀਂ ਆਇਆ, ਕਦੀ ਕਿਸੇ ਪਾਸਿਓਂ ਕੋਈ ਪਰੇਸ਼ਾਨੀ ਆ ਜਾਂਦੀ ਆ, ਕਦੀ ਕਿਸੇ ਪਾਸਿਓਂ ਕੋਈ ਪਰੇਸ਼ਾਨੀ ਆ ਜਾਂਦੀ, ਕਦੇ ਕਿਸੇ ਗੱਲ ਦੀ ਚਿੰਤਾ, ਕਦੇ ਕਿਸੇ ਕੰਮ ਦੀ ਚਿੰਤਾ, ਬਸ ਇਸੇ ਤਰ੍ਹਾਂ ਜ਼ਿੰਦਗੀ ਬੀਤ ਰਹੀ ਆ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਹੋ ਸਕਦਾ ਹੈ ਤੁਹਾਨੂੰ ਤੁਹਾਡੀਆਂ ਸਮੱਸਿਆਵਾਂ, ਪਰੇਸ਼ਾਨੀਆਂ ਦੇ ਹੱਲ ਅੱਜ ਦੀ ਇਸ ਵੀਡੀਓ ਦੇ ਵਿੱਚੋਂ ਮਿਲ ਜਾਣ, ਜਾਂ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਸੀਂ ਕਿਸ ਗਲਤੀ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੋ, ਪਰੇਸ਼ਾਨ ਹੋ, ਨਿਰਾਸ਼ ਹੋ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਿਆਰੀ ਪ੍ਰੇਰਨਾਦਾਇਕ ਕਹਾਣੀ ਸਾਂਝੀ ਕਰਾਂਗੇ। ਇੱਦਾਂ ਕਹਿੰਦੇ, ਇੱਕ ਵਾਰ ਇੱਕ ਮਨੁੱਖ ਜੋ ਆਪਣੀ ਜ਼ਿੰਦਗੀ ਦੀਆਂ ਕੁਝ ਸਮੱਸਿਆਵਾਂ, ਪਰੇਸ਼ਾਨੀਆਂ ਲੈ ਕੇ ਇੱਕ ਸੰਤ ਮਹਾਤਮਾ ਜੀ ਦੇ ਕੋਲ ਗਿਆ। ਜਾ ਕੇ ਇਕੱਲਾ ਇਕੱਲਾ ਦੁੱਖ ਦੱਸਣ ਲੱਗਾ ਕਿ ਮੈਨੂੰ ਮੇਰੇ ਕਾਰੋਬਾਰ ਦੇ ਵਿੱਚ, ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ, ਸੰਤ ਜੀ ਮੇਰੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦੀ ਕਮੀ ਆ। ਇੱਦਾਂ ਕਰਕੇ ਉਹਨੇ ਕਈ ਸਮੱਸਿਆਵਾਂ ਗਿਣਾ ਦਿੱਤੀਆਂ। ਕਹਿੰਦੇ ਸੰਤ ਜੀ ਨੇ ਉਸ ਦੀ ਕਿਸੇ ਵੀ ਗੱਲ ਦਾ ਜਵਾਬ ਨਾ ਦਿੱਤਾ, ਕਿਹਾ ਪੁੱਤਰ ਤੂੰ ਕੱਲ੍ਹ ਨੂੰ ਸਾਡੇ ਕੋਲ ਆਵੀਂ। ਕਹਿੰਦੇ ਉਹ ਮਨੁੱਖ ਘਰ ਨੂੰ ਚਲਿਆ ਗਿਆ। ਅਗਲਾ ਦਿਨ ਹੋਇਆ ਤਾਂ ਸੰਤ ਜੀ ਦੇ ਕੋਲ ਆਇਆ। ਸੰਤ ਜੀ ਨੇ ਇੱਕ ਚਿੱਠੀ ਕੱਢੀ, ਉਹ ਮਨੁੱਖ ਨੂੰ ਦੇ ਦਿੱਤੀ ਅਤੇ ਕਿਹਾ, ਪੁੱਤਰ ਤੂੰ ਆਹ ਚਿੱਠੀ ਘਰ ਜਾ ਕੇ ਆਰਾਮ ਦੇ ਨਾਲ ਪੜ੍ਹੀਂ, ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਇਸ ਚਿੱਠੀ ਦੇ ਵਿੱਚ ਨੇ। ਕਹਿੰਦੇ ਉਹ ਮਨੁੱਖ ਫਿਰ ਘਰ ਆਇਆ, ਆਪਣੇ ਕਮਰੇ ਦੇ ਵਿੱਚ ਗਿਆ, ਜਾ ਕੇ ਆਰਾਮ ਦੇ ਨਾਲ ਉਹ ਚਿੱਠੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਹ ਚਿੱਠੀ ਦੇ ਵਿੱਚ ਲਿਖਿਆ ਸੀ, ਪੁੱਤਰ ਜਦ ਤੂੰ ਰੋਜ਼ ਸਵੇਰੇ ਉੱਠਦਾ ਏ ਤਾਂ ਮੈਂ ਤੇਰੇ ਕੋਲ ਹੀ ਖੜਾ ਹੁੰਨਾ। ਮੈਨੂੰ ਲੱਗਦਾ ਕਿ ਮੇਰਾ ਬੱਚਾ ਉੱਠਦਿਆਂ ਸਾਰ ਮੈਨੂੰ ਯਾਦ ਕਰੇਗਾ, ਮੇਰੀ ਗੱਲ ਸੁਣੇਗਾ, ਪਰ ਪੁੱਤਰ ਤੂੰ ਮੈਨੂੰ ਯਾਦ ਹੀ ਨਹੀਂ ਕਰਦਾ। ਪਰ ਮੈਂ ਤੇਰੇ ਲਈ ਉਸ ਵੇਲੇ ਬਹੁਤ ਕੁਝ ਲੈ ਕੇ ਖੜਾ ਹੁੰਨਾ, ਬਹੁਤ ਸਾਰਾ ਗਿਆਨ ਲੈ ਕੇ ਤੇਰੇ ਲਈ ਆਇਆ ਹੁੰਨਾ, ਤਾਂ ਜੋ ਤੈਨੂੰ ਕਿਸੇ ਕੰਮ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ। ਪਰ ਬੱਚੇ ਤੂੰ ਮੈਨੂੰ ਯਾਦ ਹੀ ਨਹੀਂ ਕਰਦਾ। ਫਿਰ ਮੈਂ ਸੋਚਦਾ ਹਾਂ ਕਿ ਚਲੋ ਕੋਈ ਨਹੀਂ, ਮੇਰਾ ਬੱਚਾ ਯਾਦ ਮੈਨੂੰ ਜ਼ਰੂਰ ਕਰੇਗਾ। ਤੂੰ ਚਾਹ ਪਾਣੀ ਨਾਸ਼ਤਾ ਕਰਨ ਬੈਠ ਜਾਂਦਾ ਏ। ਮੈਂ ਉਸ ਵੇਲੇ ਵੀ ਤੇਰੇ ਕੋਲ ਹੀ ਹੁੰਨਾ। ਮੈਨੂੰ ਲੱਗਦਾ ਕਿ ਮੇਰਾ ਬੱਚਾ ਹੁਣ ਮੈਨੂੰ ਯਾਦ ਕਰ ਲਵੇਗਾ, ਪਰ ਨਹੀਂ ਬੱਚੇ, ਤੂੰ ਉਦੋਂ ਵੀ ਮੈਨੂੰ ਯਾਦ ਨਹੀਂ ਕਰਦਾ। ਫਿਰ ਪੁੱਤਰ ਤੂੰ ਆਪਣੇ ਕੰਮ ਤੇ ਜਾਣ ਦੇ ਲਈ ਤਿਆਰ ਹੋਣਾ ਸ਼ੁਰੂ ਹੋ ਜਾਂਦਾ। ਬਹੁਤ ਕੁਝ ਸੋਚਦਾ ਹੈ ਕਿ ਮੈਂ ਕਿਹੜਾ ਸੂਟ ਪਾਵਾਂ, ਮੈਂ ਕਿਸ ਤਰੀਕੇ ਦੇ ਨਾਲ ਸੋਹਣਾ ਲੱਗਾ। ਉਸ ਵੇਲੇ ਤੇਰੇ ਮਨ ਦੇ ਵਿੱਚ ਕਈ ਲੋਕਾਂ ਦੇ ਖਿਆਲ ਆਉਂਦੇ ਆ, ਤੂੰ ਕਈਆਂ ਨੂੰ ਸੋਹਣਾ ਲੱਗ ਕੇ ਦਿਖਾਉਣਾ ਚਾਹੁੰਦਾ ਹੈ। ਮੈਨੂੰ ਉਸ ਵੇਲੇ ਲੱਗ ਰਿਹਾ ਹੁੰਦਾ ਕਿ ਮੇਰਾ ਬੱਚਾ ਹੁਣ ਮੈਨੂੰ ਯਾਦ ਕਰੇਗਾ, ਮੈਨੂੰ ਵੀ ਸੋਹਣਾ ਲੱਗ ਕੇ ਦਿਖਾਉਣਾ ਚਾਹਵੇਗਾ। ਪਰ ਪੁੱਤਰ ਉਸ ਵੇਲੇ ਵੀ ਤੇਰੇ ਖਿਆਲਾਂ ਦੇ ਵਿੱਚ, ਤੇਰੇ ਜ਼ਿਕਰ ਦੇ ਵਿੱਚ ਮੈਂ ਨਹੀਂ ਹੁੰਦਾ। ਫਿਰ ਤੂੰ ਤਿਆਰ ਹੋ ਕੇ ਕੰਮ ਤੇ ਤੁਰ ਪੈਂਦਾ ਏ। ਫਿਰ ਰਸਤੇ ਦੇ ਵਿੱਚ ਵੀ ਤੇਰੇ ਕੋਲ ਬਹੁਤ ਸਮਾਂ ਹੁੰਦਾ। ਮੈਨੂੰ ਲੱਗਦਾ ਕਿ ਮੇਰਾ ਬੱਚਾ ਹੁਣ ਮੈਨੂੰ ਯਾਦ ਕਰੇਗਾ, ਪਰ ਪੁੱਤਰ ਤੂੰ ਉਸ ਵੇਲੇ ਵੀ ਜਾਂ ਤਾਂ ਆਪਣੇ ਫੋਨ ਤੇ ਲੱਗਾ ਰਹਿਣਾ ਜਾਂ ਫਿਰ ਆਪਣੇ ਖਿਆਲਾਂ ਦੇ ਵਿੱਚ ਖੋ ਜਾਣਾ। ਤੂੰ ਮੈਨੂੰ ਉਸ ਵੇਲੇ ਵੀ ਯਾਦ ਨਹੀਂ ਕਰਦਾ। ਫਿਰ ਤੂੰ ਆਪਣੇ ਕੰਮ ਤੇ ਪਹੁੰਚ ਜਾਣਾ। ਤੂੰ ਉੱਥੇ ਜਾ ਕੇ ਬਹੁਤ ਕੰਮ ਕਰਦਾ। ਮੈਨੂੰ ਤੇਰੇ ਤੇ ਤਰਸ ਆਉਂਦਾ ਕਿ ਮੇਰਾ ਬੱਚਾ ਸਵੇਰ ਤੋਂ ਲੈ ਕੇ ਕਿਸ ਤਰ੍ਹਾਂ ਮਿਹਨਤ ਕਰ ਰਿਹਾ ਏ, ਕਿੰਨਾ ਕੰਮ ਕਰ ਰਿਹਾ ਏ। ਮੈਂ ਤੇਰਾ ਕੁਝ ਕੰਮ ਆਸਾਨ ਕਰਦਾ ਹਾਂ, ਤੈਨੂੰ ਕੁਝ ਸਮਾਂ ਦਿੰਦਾ ਹਾਂ ਕਿ ਚੱਲ ਮੇਰਾ ਬੱਚਾ ਹੁਣ ਮੈਨੂੰ ਯਾਦ ਕਰੇ, ਹੁਣ ਹੀ ਮੈਂ ਇਹਨੂੰ ਸਹੀ ਰਾਹ ਦਿਖਾਵਾਂ, ਇਹਨੂੰ ਕੁਝ ਗਿਆਨ ਦੇਵਾਂ, ਇਹਦੇ ਨਾਲ ਆਪਣੇ ਮਨ ਦੀ ਗੱਲ ਕਰਾਂ, ਇਹਦੇ ਮਨ ਦੀ ਗੱਲ ਸੁਣਾਂ। ਪਰ ਪੁੱਤਰ ਤੂੰ ਉਸ ਵੇਲੇ ਵੀ ਮੈਨੂੰ ਯਾਦ ਨਹੀਂ ਕਰਦਾ। ਉਸ ਵੇਲੇ ਨੂੰ ਵੀ ਤੂੰ ਆਪਣੇ ਹਿਸਾਬ ਦੇ ਨਾਲ ਵਰਤਦਾ ਹੈ। ਇਸੇ ਤਰ੍ਹਾਂ ਹੀ ਸ਼ਾਮ ਪੈ ਜਾਂਦੀ ਆ। ਫਿਰ ਮੈਨੂੰ ਬਹੁਤ ਆਸ ਹੁੰਦੀ ਹੈ ਕਿ ਹੁਣ ਮੇਰੇ ਬੱਚੇ ਨੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਨੇ, ਸਾਰੇ ਕੰਮ ਧੰਦੇ ਕਰ ਲਏ ਆ, ਮੇਰਾ ਬੱਚਾ ਹੁਣ ਮੈਨੂੰ ਜ਼ਰੂਰ ਯਾਦ ਕਰੇਗਾ। ਪਰ ਬੱਚੇ ਤੂੰ ਆਪਣੇ ਸਾਰੇ ਕੰਮ ਕਰਕੇ ਵੀ ਮੈਨੂੰ ਯਾਦ ਨਹੀਂ ਕਰਦਾ। ਤੂੰ ਘਰ ਆਉਣਾ ਏ, ਰੋਟੀ ਪਾਣੀ ਖਾਣਾ ਏ, ਆਪਣੇ ਪਰਿਵਾਰ ਦੇ ਨਾਲ ਬੈਠਦਾ ਏ, ਤੂੰ ਮੈਨੂੰ ਉਸ ਵੇਲੇ ਵੀ ਯਾਦ ਨਹੀਂ ਕਰਦਾ। ਸੌਣ ਦੇ ਲਈ ਆਪਣੇ ਬਿਸਤਰ ਤੇ ਆ ਜਾਂਦਾ ਏ। ਬਿਸਤਰ ਤੇ ਆ ਕੇ ਵੀ ਤੈਨੂੰ ਕਿੰਨਾ ਚਿਰ ਨੀਂਦ ਨਹੀਂ ਆਉਂਦੀ, ਤੂੰ ਪਾਸੇ ਪਲਟਦਾ ਰਹਿਣਾ ਏ। ਮੈਨੂੰ ਲੱਗਦਾ ਕਿ ਮੇਰਾ ਬੱਚਾ ਹੁਣ ਬੇਚੈਨੀ ਦੇ ਵਿੱਚ ਮੈਨੂੰ ਯਾਦ ਕਰੇਗਾ, ਪਰ ਤੂੰ ਪੁੱਤਰ ਉਦੋਂ ਵੀ ਮੈਨੂੰ ਯਾਦ ਨਹੀਂ ਕਰਦਾ। ਇਸੇ ਤਰ੍ਹਾਂ ਸਾਰਾ ਦਿਨ ਲੰਘ ਜਾਂਦਾ ਏ। ਮੈਂ ਆਸ ਦੇ ਵਿੱਚ ਬੈਠਾ ਰਹਿਣਾ ਹਾਂ, ਮੈਂ ਉਡੀਕਦਾ ਰਹਿਣਾ ਹਾਂ ਕਿ ਮੇਰਾ ਬੱਚਾ ਕੁਝ ਸਮਾਂ ਮੇਰੇ ਕੋਲ ਆ ਕੇ ਬੈਠੇਗਾ, ਮੈਨੂੰ ਯਾਦ ਕਰੇਗਾ। ਪਰ ਤੇਰੇ ਮਨ ਦੇ ਵਿੱਚ ਕਦੇ ਵੀ ਮੈਨੂੰ ਮਿਲਣ ਦੀ ਇੱਛਾ ਨਹੀਂ ਆਉਂਦੀ, ਮੈਨੂੰ ਯਾਦ ਕਰਨ ਦੀ ਇੱਛਾ ਨਹੀਂ ਆਉਂਦੀ। ਤੂੰ ਸਿਰਫ ਉਸ ਵੇਲੇ ਮੈਨੂੰ ਯਾਦ ਕਰਦਾ ਹੈ ਜਦੋਂ ਤੇਰਾ ਕੋਈ ਕੰਮ ਅੜਦਾ ਏ ਜਾਂ ਤੈਨੂੰ ਕੋਈ ਚੀਜ਼ ਚਾਹੀਦੀ ਹੁੰਦੀ ਆ। ਉਸ ਵੇਲੇ ਵੀ ਮੈਂ ਖੁਸ਼ ਹੁੰਨਾ ਕਿ ਚਲੋ ਮੇਰਾ ਬੱਚਾ ਕਿਸੇ ਬਹਾਨੇ ਮੇਰੇ ਕੋਲ ਤਾਂ ਆਇਆ, ਮੈਨੂੰ ਯਾਦ ਤਾਂ ਕੀਤਾ।
ਪਰ ਪੁੱਤਰ ਤੂੰ ਉਦੋਂ ਵੀ ਮੈਨੂੰ ਯਾਦ ਨਹੀਂ ਕਰ ਰਿਹਾ ਹੁੰਦਾ, ਸਿਰਫ ਉਹ ਕੰਮ ਦੀ ਪਈ ਹੁੰਦੀ ਆ ਕਿ ਮੇਰਾ ਇਹ ਕੰਮ ਨਿਕਲ ਜਾਵੇ, ਮੈਨੂੰ ਇਹ ਚੀਜ਼ ਮਿਲ ਜਾਵੇ। ਜਦੋਂ ਮੈਂ ਤੇਰਾ ਕੰਮ ਕਰ ਦਿੰਨਾ ਹਾਂ, ਤੈਨੂੰ ਉਹ ਚੀਜ਼ ਦੇ ਦਿੰਨਾ ਹਾਂ, ਤੂੰ ਫਿਰ ਤੋਂ ਮੇਰੇ ਵੱਲ ਪਿੱਠ ਕਰ ਲੈਨਾ ਹਾਂ। ਪੁੱਤਰ ਤੂੰ ਅੱਜ ਤੱਕ ਮੈਨੂੰ ਕਦੇ ਵੀ ਮਿਲਣ ਦੀ ਇੱਛਾ ਜ਼ਾਹਰ ਨਹੀਂ ਕੀਤੀ, ਮਨੋਂ ਮਿਲਣਾ ਨਹੀਂ ਚਾਹਿਆ, ਮਨੋਂ ਯਾਦ ਨਹੀਂ ਕੀਤਾ। ਇਹ ਲਿਖ ਕੇ ਥੱਲੇ ਲਿਖਿਆ ਸੀ, ਤੇਰਾ ਪਰਮ ਪਿਤਾ ਪਰਮਾਤਮਾ, ਜਿਸ ਵੀ ਨਾਮ ਦੇ ਨਾਲ ਤੂੰ ਮੈਨੂੰ ਬੁਲਾਉਣਾ ਚਾਹਵੇਂ। ਕਹਿੰਦੇ ਉਹ ਮਨੁੱਖ ਨੇ ਜਦੋਂ ਸਾਰੀ ਚਿੱਠੀ ਪੜ੍ਹੀ ਤਾਂ ਉਹਦਾ ਗਲ ਭਰ ਆਇਆ, ਅੱਖਾਂ ਦੇ ਵਿੱਚੋਂ ਪਾਣੀ ਛਲਕਣ ਲੱਗਾ, ਕਿਉਂਕਿ ਅਸਲੀਅਤ ਸਾਹਮਣੇ ਨਜ਼ਰ ਆ ਰਹੀ ਸੀ। ਸੱਚਮੁੱਚ ਇਦਾਂ ਹੀ ਸੀ, ਮਾਲਕ ਦੇ ਲਈ ਕਦੀ ਸਮਾਂ ਨਹੀਂ ਕੱਢਿਆ। ਕਹਿੰਦੇ ਇਦਾਂ ਹੀ ਰੋਂਦਾ ਰੋਂਦਾ ਸੰਤ ਮਹਾਤਮਾ ਜੀ ਦੇ ਕੋਲ ਚਲਿਆ ਗਿਆ। ਜਾ ਕੇ ਕਿਹਾ, ਮਹਾਤਮਾ ਜੀ ਤੁਸੀਂ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ। ਮਹਾਤਮਾ ਜੀ ਨੇ ਕਿਹਾ, ਪੁੱਤਰ ਇਹ ਚਿੱਠੀ ਦੇ ਰਾਹੀਂ ਮੈਂ ਤੈਨੂੰ ਸਿਰਫ ਇਹ ਸਮਝਾਉਣਾ ਚਾਹੁੰਦਾ ਸੀ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਦੁਖੀ ਕਿਉਂ ਆ, ਕਿਉਂਕਿ ਤੂੰ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਦੂਰ ਆ। ਪਰਮਾਤਮਾ ਨੇ ਤੈਨੂੰ ਬਹੁਤ ਕੁਝ ਦਿੱਤਾ ਏ, ਤੇਰੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਕਿਉਂਕਿ ਜੇਕਰ ਤੈਨੂੰ ਕੰਮ ਧੰਦੇ ਕਾਰੋਬਾਰ ਦੇ ਵਿੱਚ ਘਾਟਾ ਪਿਆ, ਇਹਦਾ ਮਤਲਬ ਤੇਰੇ ਕੋਲ ਆਪਣਾ ਕੰਮ ਧੰਦਾ ਕਾਰੋਬਾਰ ਹੈ, ਤੇਰੇ ਕੋਲ ਕਿਰਤ ਹੈ ਜਿਹਦੇ ਨਾਲ ਕਮਾਈ ਕਰਕੇ ਤੂੰ ਆਪਣਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਤੇ ਕੰਮਾਂ ਧੰਦਿਆਂ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਆ। ਜੇ ਤੂੰ ਪਰਿਵਾਰ ਦੇ ਕਿਸੇ ਜੀਅ ਕਰਕੇ ਦੁਖੀ ਆ ਤਾਂ ਇਹ ਸੋਚ ਤੇਰੇ ਕੋਲ ਪਰਿਵਾਰ ਆ। ਜੇ ਪਰਿਵਾਰ ਆ ਤਾਂ ਪਰਿਵਾਰ ਦੇ ਵਿੱਚ ਸਭ ਜੀਆਂ ਦੇ ਨਾਲ ਤੇਰਾ ਸੁਭਾਅ ਨਹੀਂ ਮਿਲ ਸਕਦਾ, ਸਭ ਦੇ ਨਾਲ ਤੇਰੇ ਵਿਚਾਰ ਨਹੀਂ ਮਿਲ ਸਕਦੇ। ਪਰਿਵਾਰ ਦੇ ਵਿੱਚ ਕਈ ਵਾਰ ਵਿਚਾਰ ਤਕਰਾਰ ਹੋ ਜਾਂਦੀ ਹੈ, ਨਿੱਕੀ ਮੋਟੀ ਨੋਕ ਝੋਕ ਹੋ ਜਾਂਦੀ ਆ, ਪਰ ਤੂੰ ਇਹ ਤਾਂ ਸੋਚ ਨਾ ਪਰਮਾਤਮਾ ਨੇ ਤੈਨੂੰ ਪਰਿਵਾਰ ਦਿੱਤਾ ਏ। ਕੁਝ ਲੋਕ ਇਸ ਦੁਨੀਆ ਦੇ ਵਿੱਚ ਬਿਲਕੁਲ ਇਕੱਲੇ ਨੇ, ਦੁੱਖ ਸੁੱਖ ਸੁਣਨ ਵਾਲਾ ਕੋਈ ਨਹੀਂ ਆ। ਸੋ ਮੁੱਕਦੀ ਗੱਲ ਇਹ ਹੈ ਕਿ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਏ। ਜੇਕਰ ਉਹ ਦਿੱਤੇ ਦੇ ਵਿੱਚ ਹੀ ਅਸੀਂ ਦੁਖੀ ਪਰੇਸ਼ਾਨ ਆ ਤਾਂ ਉਹ ਸਿਰਫ ਇਸ ਕਰਕੇ ਕਿਉਂਕਿ ਅਸੀਂ ਉਹ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਗਏ ਆ। ਅਸੀਂ ਉਹ ਦਾਤਾਂ ਪ੍ਰਾਪਤ ਕਰਕੇ ਆਪਣੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ। ਜੇ ਪਰਮਪਿਤਾ ਪਰਮਾਤਮਾ ਦੇ ਦਿੱਤੇ ਹੋਏ ਦੱਸੇ ਹੋਏ ਰਾਹ ਤੇ ਚੱਲੀਏ, ਉਹਨਾਂ ਦੀਆਂ ਸਿੱਖਿਆਵਾਂ ਦੇ ਅਨੁਸਾਰ ਚੱਲੀਏ, ਉਹਨਾਂ ਤੋਂ ਗਿਆਨ ਲੈ ਕੇ ਚੱਲੀਏ ਤਾਂ ਕਦੇ ਵੀ ਦੁਖੀ ਨਹੀਂ ਹੋ ਸਕਦੇ। ਪਰਮਾਤਮਾ ਨੇ ਜੋ ਦਿੱਤਾ ਹੈ ਉਹਦਾ ਹਰ ਵੇਲੇ ਸ਼ੁਕਰਾਨਾ ਕਰੀਏ, ਪਰ ਅਸੀਂ ਸ਼ੁਕਰਾਨਾ ਨਹੀਂ, ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਉਹਨਾਂ ਚੀਜ਼ਾਂ ਦੇ ਲਈ ਜੋ ਸਾਡੀ ਜ਼ਿੰਦਗੀ ਦੇ ਵਿੱਚ ਅਜੇ ਨਹੀਂ ਆਈਆਂ, ਪਰ ਜੋ ਦਿੱਤੀਆਂ ਨੇ ਉਹਨਾਂ ਨੂੰ ਕਦੇ ਯਾਦ ਨਹੀਂ ਕੀਤਾ, ਉਹਨਾਂ ਦੇ ਲਈ ਕਦੀ ਮਾਲਕ ਦਾ ਸ਼ੁਕਰਾਨਾ ਨਹੀਂ ਕੀਤਾ। ਇਸੇ ਕਰਕੇ ਤਾਂ ਸਾਡਾ ਅੰਦਰ ਹਰ ਵੇਲੇ ਕਲਪਦਾ ਰਹਿੰਦਾ ਏ। ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੰਦਰੋਂ ਖੁਸ਼ ਨਹੀਂ ਆ, ਕਿਉਂਕਿ ਅੰਦਰ ਸਬਰ ਸੰਤੋਖ ਨਹੀਂ ਆ, ਤੇ ਸਬਰ ਸੰਤੋਖ ਹੋਣਾ ਏ ਸ਼ੁਕਰਾਨੇ ਕਰਕੇ। ਜਿਵੇਂ ਜਿਵੇਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਰੱਜੀ ਹੋਈ ਰੂਹ ਬਣਦੇ ਜਾਵਾਂਗੇ। ਸੋ ਸੰਤ ਮਹਾਤਮਾ ਜੀ ਨੇ ਉਸ ਮਨੁੱਖ ਨੂੰ ਸਮਝਾਇਆ ਕਿ ਪੁੱਤਰ, ਸੁੱਖ ਦੇਣ ਵਾਲੇ ਦਾਤੇ ਨੇ, ਉਹ ਦਾਤੇ ਨੇ, ਉਹ ਮਾਲਕ ਨੇ ਤੈਨੂੰ ਬਹੁਤ ਕੁਝ ਦਿੱਤਾ ਏ, ਬਸ ਤੂੰ ਉਹਨੂੰ ਫਿਰ ਤੋਂ ਯਾਦ ਕਰ, ਉਹਦੇ ਦੱਸੇ ਹੋਏ ਗਿਆਨ ਦੇ ਅਨੁਸਾਰ ਚੱਲ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰ। ਤੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਤੈਨੂੰ ਦੁੱਖ ਲੱਗ ਰਹੇ ਨੇ, ਉਹ ਵੀ ਸੁੱਖਾਂ ਦੇ ਵਿੱਚ ਬਦਲ ਜਾਣਗੇ। ਜਦੋਂ ਤੂੰ ਦਿੱਤੀਆਂ ਹੋਈਆਂ ਦਾਤਾਂ ਦਾ ਧੰਨਵਾਦ ਕਰਨਾ ਸ਼ੁਰੂ ਕੀਤਾ, ਤੈਨੂੰ ਪਤਾ ਲੱਗਣਾ ਕਿ ਤੂੰ ਤਾਂ ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਆ, ਸਭ ਤੋਂ ਧਨਵਾਨ ਇਨਸਾਨ ਆ। ਜੋ ਚੀਜ਼ਾਂ ਤੇਰੇ ਕੋਲ ਨੇ, ਕੁਝ ਲੋਕ ਉਹਨਾਂ ਚੀਜ਼ਾਂ ਦੇ ਲਈ ਤਰਸਦੇ ਨੇ, ਪਰ ਮਾਲਕ ਨੇ ਤੈਨੂੰ ਬਿਨਾਂ ਬੋਲਿਆ, ਬਿਨਾਂ ਮੰਗਿਆ ਦਿੱਤੀਆਂ। ਜੇ ਤੇਰੇ ਕੋਲ ਧਨ ਘਟਿਆ ਤਾਂ ਤੇਰੇ ਕੋਲ ਚੰਗੀ ਸਿਹਤ ਆ, ਉਹਦੇ ਲਈ ਧੰਨਵਾਦ ਕਰ। ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਦਿੱਤਾ ਏ, ਤੇਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਨੇ, ਤੇਰੇ ਸਾਹ ਚੱਲ ਰਹੇ ਨੇ, ਤੂੰ ਜਿੰਦਾ ਏ, ਇਸ ਗੱਲ ਦੇ ਲਈ ਮਾਲਕ ਦਾ ਸ਼ੁਕਰਾਨਾ ਕਰ। ਜਿਵੇਂ ਜਿਵੇਂ ਸ਼ੁਕਰਾਨਾ ਕਰੇਗਾ, ਉਵੇਂ ਉਵੇਂ ਸੌਖਾ ਹੁੰਦਾ ਜਾਵੇਗਾ। ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਵੀ ਸਾਡੇ ਤੇ ਮਿਹਰਬਾਨ ਹੁੰਦੀ ਆ। ਕਹਿੰਦੀ ਆ ਕਿ ਇਹ ਬੰਦਾ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਆ, ਇਹਨੂੰ ਸਭ ਕੁਝ ਦੇਵੋ। ਫਿਰ ਜਿਹੜੀ ਚੀਜ਼ ਸਾਨੂੰ ਚਾਹੀਦੀ ਹੁੰਦੀ ਆ, ਉਹ ਚੀਜ਼ ਨੂੰ ਸਾਡੇ ਕੋਲ ਲਿਆਉਣ ਦੇ ਲਈ ਪੂਰੀ ਕੁਦਰਤ, ਪੂਰੀ ਕਾਇਨਾਤ ਜ਼ੋਰ ਲਾ ਦਿੰਦੀ ਆ। ਇਸ ਕਰਕੇ ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਦਿਨ ਦੀ ਸ਼ੁਰੂਆਤ ਹੀ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਆ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਕਰਨੀ ਆ, ਗੁਰੂ ਦੇ ਗਿਆਨ ਤੋਂ ਕਰਨੀ ਆ। ਸਵੇਰੇ ਉੱਠ ਕੇ ਗੁਰੂ ਦਾ ਗਿਆਨ ਲਿਆ ਹੋਵੇਗਾ ਤਾਂ ਫਿਰ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਆ ਜਾਵੇ, ਬੰਦਾ ਦੇਖ ਕੇ ਘਬਰਾਉਂਦਾ ਨਹੀਂ ਆ, ਨਿਰਾਸ਼ ਨਹੀਂ ਹੁੰਦਾ, ਉਹ ਮੁਸ਼ਕਲ ਪਰੇਸ਼ਾਨੀਆਂ ਦੇ ਹੱਲ ਕੱਢ ਲੈਂਦਾ ਏ। ਕਿਉਂਕਿ ਜਦੋਂ ਸਾਡੇ ਮਨ ਨੂੰ ਆਪਾਂ ਗੁਰੂ ਚਰਨਾਂ ਦੇ ਨਾਲ ਜੋੜਦੇ ਹਾਂ, ਮਨ ਵਿੱਚ ਗੁਰੂ ਦਾ ਗਿਆਨ ਭਰਦੇ ਹਾਂ, ਤਾਂ ਸਾਡੇ ਮਨ ਨੂੰ ਬਹੁਤ ਬਲ ਮਿਲਦਾ ਏ। ਇਹ ਬੜਾ ਤਕੜਾ ਹੁੰਦਾ, ਬਹੁਤ ਤਾਕਤਵਰ ਹੁੰਦਾ। ਹਰ ਮੁਸੀਬਤ, ਹਰ ਮੁਸ਼ਕਲ ਪਰੇਸ਼ਾਨੀ ਦੇ ਨਾਲ ਲੜਨ ਦੀ ਹਿੰਮਤ ਇਹਦੇ ਵਿੱਚ ਆ ਜਾਂਦੀ ਆ। ਇਹ ਹਰ ਮੁਸ਼ਕਲ ਦੇ ਵਿੱਚੋਂ ਬਾਹਰ ਨਿਕਲਣ ਦੇ ਰਾਹ ਲੱਭ ਲੈਂਦਾ ਹੈ। ਇਸ ਕਰਕੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਗੁਰੂ ਦੇ ਗਿਆਨ ਦੇ ਨਾਲ ਭਰਨਾ ਹੈ, ਸ਼ੁਕਰਾਨੇ ਦੇ ਨਾਲ ਭਰ ਕੇ ਇਹਨੂੰ ਰੱਜੀ ਹੋਈ ਰੂਹ ਬਣਾਉਣਾ ਹੈ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।